ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਨਾ ਅਸੀਂ ਤੁਹਾਡੇ ਲਈ ਇੱਕ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਹਾਂ। ਤੁਸੀਂ ਬਹੁਤ ਮੰਨ ਲਓ ਸਾਡੀ ਵੀਡੀਓ ਨੂੰ ਪਿਆਰ ਦੇ ਰਹੇ ਹੋ, ਫਨੀ ਤੇ ਕਾਮੇਡੀ ਵੀਡੀਓ ਪਾ ਰਹੇ ਹਾਂ, ਪਰ ਉਹ ਤੋਂ ਹਟ ਕੇ ਅਸੀਂ ਇੱਕ ਤੁਹਾਡੇ ਲਈ ਇੱਕ ਕੰਮ ਦੀ ਵੀਡੀਓ ਲੈ ਕੇ ਆਏ ਹਾਂ। ਉਹ ਕੀ ਹੈਗੀ? ਉਹ ਮੰਨ ਲਓ ਅੱਜ ਤੁਹਾਨੂੰ ਪਤਾ ਹੀ ਹੈਗਾ, ਮੰਨ ਲਓ ਦਿਨਾਂ ਦੇ ਵਿੱਚ ਕੀ ਹੈ, ਲੋਕ ਜ਼ਿਆਦਾਤਰ ਮੋਬਾਈਲ ਦੇਖਦੇ ਨੇ, ਬੱਚੇ ਮੋਬਾਈਲ ਦੇਖਦੇ ਨੇ, ਸਾਰਿਆਂ ਦੀ ਨਿਗਾਹ ਘਟ ਰਹੀ ਹੈਗੀ। ਸਾਰਿਆਂ ਦੀ ਨਿਗਾਹ ਦੀ ਬਹੁਤ ਜ਼ਿਆਦਾ, ਹਰੇਕ ਨੂੰ ਨਿਗਾਹ ਦੀ ਦਿੱਕਤ ਆ ਰਹੀ ਹੈ। ਅਸੀਂ ਉਸ ਵਿਸ਼ੇ ਤੇ ਇੱਕ ਵੀਡੀਓ ਬਣਾ ਰਹੇ ਹਾਂਗੇ। ਸਾਨੂੰ ਵੀ ਕਿਸੇ ਮੰਨ ਲਓ ਪੁਰਾਣੇ ਬੰਦੇ ਨੇ ਇੱਕ ਨੁਕਤਾ ਦੱਸਿਆ ਸੀਗਾ ਨਿਗਾਹ ਵਾਸਤੇ ਵੀ ਮੰਨ ਲਓ ਉਹ ਚੀਜ਼ਾਂ ਬਣਾ ਕੇ, 132 ਰੁਪਏ ਦਾ ਸਮਾਨ ਹੈ, ਮੰਨ ਲਓ ਉਹ ਸਮਾਨ ਦੇ ਨਾਲ ਕੀ ਹੈਗਾ, ਪਾਊਡਰ ਬਣਾ ਕੇ ਵੀ ਬੰਦਿਆਂ ਦੀ ਨਿਗਾਹ ਵਧ ਗਈ, ਬਹੁਤ ਬੰਦਿਆਂ ਦੀ ਨਿਗਾਹ ਵਧੀ ਹੈਗੀ। ਇੱਕ ਆਰਗੈਨਿਕ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਨੇ, ਜਿਹੜੀਆਂ ਆਪਣੇ ਡੇਲੀ ਆਪਾਂ ਖਾਣੇ ਦੇ ਵਿੱਚ ਵੀ ਵਰਤਦੇ ਆ, ਉਹਨਾਂ ਨੂੰ ਡੇਲੀ ਖਾਂਦੇ ਵੀ ਆ, ਉਹ ਚੀਜ਼ਾਂ ਖਾ ਕੇ ਵੀ ਆਪਣੀ ਨਿਗਾਹ ਵਧ ਜੂਗੀ। ਤੇ ਉਹ ਚੀਜ਼ਾਂ ਕੀ ਦਿਖਾਉਂਦੇ ਆ, ਉਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ। ਉਹ ਤੋਂ ਪਹਿਲਾਂ ਕੀ ਹੈਗਾ, ਸਾਡੀ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। 150 ਗ੍ਰਾਮ ਦਾ ਆਪਾਂ ਬਦਾਮ ਲੈਣੇ 150 ਗ੍ਰਾਮ, ਛੋਟੇ ਬਦਾਮ, ਜਿੰਨੇ ਛੋਟੇ ਹੋਣ ਬਦਾਮ ਕਹਿੰਦੇ ਉਹਨਾਂ 'ਚ ਤੇਲ ਜ਼ਿਆਦਾ ਹੁੰਦਾ। 150 ਗ੍ਰਾਮ ਬਦਾਮ ਤੇ 10 ਗ੍ਰਾਮ ਧਨੀਆ, ਧਨੀਆ ਘਰੇ ਲਿਆ ਕੇ ਪੀਸਣਾ ਗਾ, ਸਾਬਤਾ ਧਨੀਆ ਲੈਣਾ 10 ਗ੍ਰਾਮ। 25 ਗ੍ਰਾਮ ਆਪਾਂ ਜੀਰਾ ਲੈਣਾ ਗਾ, 25 ਗ੍ਰਾਮ ਆਪਾਂ ਸੌਂਫ ਲੈਣੀ ਆ। ਤੇ ਜੇ ਆਪਾਂ ਨੂੰ ਕਿਸੇ ਵੀਰ ਨੂੰ ਸ਼ੂਗਰ ਦੀ ਨਹੀਂ ਦਿੱਕਤ ਤਾਂ 100 ਗ੍ਰਾਮ ਮਿਸਰੀ ਲੈਣੀ ਆ। ਇਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਵੀ ਐਡ ਕਰ ਸਕਦੇ ਹਾਂ, 10 ਗ੍ਰਾਮ ਕਾਲੀ ਮਿਰਚ। ਜੇ ਤੁਹਾਨੂੰ ਟੇਸਟ ਮੰਨ ਲਓ ਵਧੀਆ ਨਹੀਂ ਲੱਗਦਾ, ਕਾਲੀ ਮਿਰਚ 10 ਗ੍ਰਾਮ ਪਾ ਲਓ, ਨਹੀਂ ਮੰਨ ਲਓ ਇੰਨੀਆਂ ਚੀਜ਼ਾਂ ਨਾਲ ਵੀ ਸਰ ਜੂਗਾ। ਇਹ ਚੀਜ਼ਾਂ ਐਡ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹਨਾਂ ਸਾਰਿਆਂ ਨੂੰ ਪੀਸ ਕੇ ਇੱਕ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਉਹਨੂੰ ਡੱਬੀ ਦੇ ਵਿੱਚ ਪਾ ਕੇ, ਜਿਹੜੇ 18 ਸਾਲ ਤੋਂ ਨੀਚੇ ਦੇ ਨੇਗੇ, ਉਹਨਾਂ ਨੇ ਤਾਂ ਸਿਰਫ ਅੱਧਾ ਚਮਚਾ ਲੈਣਾ। 10 ਸਾਲ ਤੋਂ 18 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੇ ਅੱਧਾ ਚਮਚਾ ਡੇਲੀ ਪਾਣੀ ਨਾਲ ਲੈਣਾ ਗਾ। ਇਹ ਸਵੇਰੇ ਉੱਠ ਕੇ ਅੱਧਾ ਚਮਚਾ ਡੇਲੀ ਪਾਣੀ ਨਾਲ ਖਾਣਾ ਹੈਗਾ। ਤੇ ਜਿਹੜੇ ਇਸ ਤੋਂ ਉੱਪਰ ਦੇ ਨੇ, ਉਹ ਇੱਕ ਚਮਚਾ ਡੇਲੀ ਲੈ ਸਕਦੇ ਨੇ। 6 ਤੋਂ 7 ਹਫ਼ਤਿਆਂ ਦੇ ਵਿੱਚ ਵਿੱਚ ਮੰਨ ਲਓ ਜਿਵੇਂ ਸਾਨੂੰ ਮੰਨ ਲਓ ਅੱਗੇ ਦੱਸਿਆ ਸੀਗਾ, ਸਾਡੇ ਬਜ਼ੁਰਗਾਂ ਨੇ ਦੱਸਿਆ ਸੀਗਾ ਵੀ 6 ਤੋਂ 7, ਤੇ ਤੁਹਾਨੂੰ ਇਹ ਚੀਜ਼ਾਂ 132 ਰੁਪਈਆਂ ਦਾ ਟੋਟਲ ਸਮਾਨ ਹੈਗਾ। 132 ਰੁਪਏ ਲਾ ਕੇ ਜੇ ਆਪਾਂ ਨੂੰ ਮੰਨ ਲਓ ਮਹੀਨੇ 20 ਦਿਨਾਂ ਦੇ ਵਿੱਚ ਫਰਕ ਪੈਂਦਾ ਹੈਗਾ, ਤਾਂ ਮੈਂ ਕਹਿੰਦਾ ਦੋਸਤੋ ਇਸ ਤੋਂ ਚੰਗਾ ਕੁਛ ਨਹੀਂਗਾ। ਤੇ ਬਾਕੀ ਕੋਈ ਸਾਈਡ ਇਫੈਕਟ ਨਹੀਂ, ਕੁਦਰਤੀ ਚੀਜ਼ਾਂ ਨੇ। ਇੱਕ ਵਾਰ ਅਸੀਂ ਵੀ ਵਰਤ ਰਹੇ ਹਾਂ, ਤੁਸੀਂ ਵੀ ਵਰਤ ਕੇ ਦੇਖ ਸਕਦੇ ਹੋਗੇ, ਕਿਉਂਕਿ ਅਸੀਂ ਵੀ ਹਜੇ ਵਰਤਣਾ ਸਟਾਰਟ ਕਰ ਰਹੇ ਹਾਂਗੇ। ਜੇ ਚੰਗੀ ਚੀਜ਼ ਸੀ, ਸਾਨੂੰ ਵਧੀਆ ਲੱਗੀ, ਅੱਗੇ ਬੰਦੇ ਨੂੰ ਕੋਈ ਰਿਜ਼ਲਟ ਮਿਲਿਆ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤਾਂ ਜੋ ਕਿਸੇ ਵੀਰ ਭੈਣ ਦਾ, ਮੰਨ ਲਓ ਕਿਸੇ ਬੱਚੇ ਦਾ ਫਾਇਦਾ ਹੋ ਸਕੇ, ਉਹਦੀ ਐਨਕ ਲਹਿ ਸਕੇ ਤੇ ਨਿਗਾਹ ਵਧ ਸਕੇ। ਤੇ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ, ਤਾਂ ਜੋ ਸਾਨੂੰ ਵੀ ਪਤਾ ਲੱਗੇ ਮੰਨ ਲਓ ਇਹ ਚੀਜ਼ਾਂ ਕਿੰਨੀਆਂ ਕੁ ਸਹੀ ਨੇ। ਬਾਕੀ ਕੁਦਰਤੀ ਚੀਜ਼ਾਂ ਨੇ, ਕੋਈ ਸਾਈਡ ਇਫੈਕਟ ਵਾਲੀ ਤਾਂ ਕੋਈ ਗੱਲ ਨਹੀਂ। ਧੰਨਵਾਦ ਦੋਸਤੋ।